ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ ਸੰਗਤ ਜੀ ਅੱਜ ਆਪਾਂ Guru Granth Sahib Ji ਦੇ ਅੰਗ ਪੰਜ ਸੌ ਦਸ ਤੋਂ ਲੈ ਕੇ ਪੰਜ ਸੌ ਬਾਰਾਂ ਤੱਕ ਸਵਾਇਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ। ਵਾਹਿਗੁਰੂ ਜੀ। ਮਹੱਲਾ ਤੀਜਾ। ਰੈਣ ਸਬਾਈ ਜਲ ਮੁਈ, ਕੰਤ ਨ ਲਾਇਓ ਪਾਓ। ਨਾਨਕ ਸੁਖ ਵਸਨ ਸੁਹਾਗਣੀ, ਜਿਨ ਪਿਆਰਾ ਪੁਰਖ ਹਰ ਰਾਓ। ਹਾਂਜੀ ਸੰਗਤ ਜੀ, ਗੁਰੂ ਅਮਰਦਾਸ ਜੀ ਕਹਿੰਦੇ ਨੇ ਜਿਹੜੀ ਜੀਵ ਇਸਤਰੀ ਪਰਮੇਸ਼ਰ ਨਾਲ ਪਿਆਰ ਨਹੀਂ ਕਰਦੀ, ਪਰਮੇਸ਼ਰ 'ਚ ਪ੍ਰੇਮ ਨਹੀਂ ਪਾਉਂਦੀ, ਉਹਦੀ ਜਿਹੜੀ ਇਹ ਜੀਵਨ ਰੂਪੀ ਰਾਤਰੀ ਆ ਉਹ ਦੁੱਖਾਂ 'ਚ ਲੰਘਦੀ ਆ, ਉਹ ਦੁੱਖਾਂ ਦੇ ਵਿੱਚ ਹੀ ਸਾਰਾ ਜੀਵਨ ਬਿਤਾਉਂਦੀ ਆ। ਫਿਰ ਨਾਨਕ ਜੀ ਕਹਿੰਦੇ ਨੇ ਜਿਹੜੀ ਜੀਵ ਇਸਤਰੀ ਨੇ ਪਰਮੇਸ਼ਰ ਦੇ ਨਾਲ ਪ੍ਰੇਮ ਪਾ ਲਿਆ, ਉਹਦੀ ਜਿਹੜੀ ਜੀਵਨ ਰਾਤਰੀ ਆ ਉਹ ਬੜੀ ਸੁੱਖਾਂ ਵਿੱਚ, ਵੱਡੇ ਭਾਗਾਂ 'ਚ ਬੀਤਦੀ ਆ। ਪੌੜੀ। ਸਭ ਜਖ ਫਿਰ ਮੈਂ ਦੇਖਿਆ, ਹਰ ਇੱਕੋ ਦਾਤਾ। ਸਭ ਜਗ ਫਿਰ ਮੈਂ ਦੇਖਿਆ, ਹਰ ਇੱਕੋ ਦਾਤਾ। ਉਪਾਏ ਕਿਤੇ ਨਾ ਪਾਈਐ, ਹਰ ਕਰਮ ਵਿਧਾਤਾ। ਗੁਰ ਸਬਦੀ ਹਰ ਮਨ ਵਸੈ, ਹਰ ਸਹਜੇ ਜਾਤਾ। ਅੰਦਰੋਂ ਤ੍ਰਿਸ਼ਨਾ ਅਗਨ ਬੁਝੀ, ਹਰ ਅੰਮ੍ਰਿਤ ਸਰ ਨਾਤਾ। ਵੱਡੀ ਵਡਿਆਈ ਵੱਡੇ ਕੀ, ਗੁਰਮੁਖ ਬੋਲਾਤਾ। ਬਹੁਤ ਹੀ ਪਿਆਰੀ ਬਾਣੀ ਆ। ਕਹਿੰਦੇ ਮੈਂ ਸਾਰਾ ਸੰਸਾਰ ਫਿਰ ਕੇ ਦੇਖਿਆ, ਦੇਖਣ ਦੇ ਨਾਲ ਪਤਾ ਲੱਗਿਆ ਕਿ ਇੱਕ ਪਰਮੇਸ਼ਰ ਹੀ ਸਾਰਿਆਂ ਨੂੰ ਦਾਤਾਂ ਦੇਣ ਵਾਲਾ ਦਾਤਾ ਹੈ ਤੇ ਉਹ ਕਿਸੇ ਆਪਣੀ ਚਤੁਰਾਈ ਸਿਆਣਪ ਦੇ ਨਾਲ ਸ੍ਰਿਸ਼ਟੀ ਨੂੰ ਬਣਾਉਣ ਵਾਲਾ ਪਰਮੇਸ਼ਰ ਪਾਇਆ ਨਹੀਂ ਜਾ ਸਕਦਾ। ਪਾਇਆ ਜਾ ਸਕਦਾ ਜੋ ਗੁਰੂ ਦੇ ਸ਼ਬਦ ਦੇ ਰਾਹੀਂ ਮਨ ਵਿੱਚ ਵਸਦਾ। ਗੁਰੂ ਦੇ ਸ਼ਬਦ ਦੇ ਰਾਹੀਂ ਉਹਦੀ ਆਰਾਧਨਾ ਕਰੀਏ, ਫਿਰ ਉਹ ਮਨ ਵਿੱਚ ਵਸਦਾ, ਫਿਰ ਜੀਵ ਅਡੋਲਤਾ ਵਿੱਚ ਟਿਕ ਕੇ ਪਰਮੇਸ਼ਰ ਨੂੰ ਜਾਣ ਲੈਂਦਾ, ਪਰਮੇਸ਼ਰ ਨਾਲ ਜਾਣ ਪਹਿਚਾਣ ਪਾ ਲੈਂਦਾ। ਜਿਹੜਾ ਜੀਵ ਹਰੀ ਦੇ ਅੰਮ੍ਰਿਤ ਨਾਮ ਜਲ ਦੇ ਵਿੱਚ ਇਸ਼ਨਾਨ ਕਰਦਾ, ਉਹਦੇ ਅੰਦਰੋਂ ਤ੍ਰਿਸ਼ਨਾ ਦੀ ਅਗਨੀ ਖਤਮ ਹੋ ਜਾਂਦੀ ਆ। ਪਰਮੇਸ਼ਰ ਆਪ ਹੀ ਜੀਵ ਨੂੰ ਗੁਰੂ ਗੁਰੂ ਦੇ ਸਨਮੁਖ ਰੱਖ ਕੇ ਆਪਣੀ ਸਿਫਤ ਸਲਾਹ ਦੀ ਦਾਤ ਦਿੰਦਾ ਹੈ, ਸਿਫਤ ਸਲਾਹ ਕਰਵਾਉਂਦਾ ਹੈ।
ਸ਼ਲੋਕ ਮਹੱਲਾ ਤੀਜਾ। ਕਾਇਆ ਹੰਸ ਕਿਆ ਪ੍ਰੀਤ ਹੈ, ਜੇ ਪਿਆ ਹੀ ਛੱਡ ਜਾਏ। ਏਸਨੋ ਕੂੜ ਬੋਲ ਕੇ ਖਵਾਲੀਐ, ਜੇ ਚਲਦਿਆਂ ਨਾਲ ਨ ਜਾਏ। ਕਾਇਆ ਮਿੱਟੀ ਅੰਧ ਹੈ, ਪੌਣੈ ਪੁੱਛੋ ਜਾਏ। ਹਉ ਤਾਂ ਮਾਇਆ ਮੋਹਿਆ, ਫਿਰ ਫਿਰ ਆਵਾ ਜਾਏ। ਨਾਨਕ ਹੁਕਮ ਨ ਜਾਤੋ ਖਸਮ ਕਾ, ਜੇ ਰਹਾ ਸੱਚ ਸਮਾਏ। ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਜਦੋਂ ਆਤਮਾ ਨੂੰ ਪੁੱਛਿਆ ਕਿ ਵੀ ਤੂੰ ਸਰੀਰ ਦੇ ਨਾਲ ਕਿਉਂ ਪ੍ਰੇਮ ਪਾਇਆ, ਤੇ ਸਰੀਰ ਤਾਂ ਕਹਿੰਦੇ ਵੀ ਇੱਥੇ ਹੀ ਰਹਿ ਜਾਂਦਾ। ਕਾਇਆ ਹੰਸ ਕਿਆ ਪ੍ਰੀਤ ਹੈ, ਜੇ ਪਿਆ ਹੀ ਛੱਡ ਜਾਏ। ਕਹਿੰਦੇ ਇਹ ਸਰੀਰ ਦੀ ਤੇ ਆਤਮਾ ਦੀ ਕੀ ਪ੍ਰੀਤ ਆ, ਸਰੀਰ ਇੱਥੇ ਹੀ ਪਿਆ ਰਹਿ ਜਾਂਦਾ ਤੇ ਆਤਮਾ ਚਲੀ ਜਾਂਦੀ ਆ। ਜੇ ਕਹਿੰਦੇ ਸਰੀਰ ਨੇ ਇੱਦਾਂ ਮਿੱਟੀ ਹੀ ਹੋਣਾ ਹੈ, ਫਿਰ ਕੀ ਕਹਿੰਦੇ ਝੂਠ ਕਪਟ ਕਰ ਕਰਕੇ ਇਹਨੂੰ ਢਿੱਡ ਨੂੰ ਭਰਨ ਦੇ ਲਈ ਆਪਾਂ ਇੰਨੇ ਕੰਮ ਕਰਦੇ ਹਾਂ। ਫਿਰ ਕਹਿੰਦੇ ਇਹਦੇ ਬਾਰੇ ਆਤਮਾ ਨੂੰ ਪੁੱਛਿਆ ਵੀ ਇਹ ਤੇਰੇ ਨਾਲ ਤਾਂ ਜਾਂਦਾ ਨਹੀਂ ਸਰੀਰ। ਫਿਰ ਆਤਮਾ ਨੇ ਕਿਹਾ ਵੀ ਭਾਈ ਇਹ ਸਰੀਰ ਦੇ ਵੀ ਵੱਸ ਦੀ ਗੱਲ ਨਹੀਂ, ਇਹ ਸਰੀਰ ਤਾਂ ਮਿੱਟੀ ਆ। ਪਰਮੇਸ਼ਰ ਨੇ ਇੱਥੋਂ ਸੰਸਾਰ ਚੋਂ ਪੰਜੇ ਤੱਤ ਲੈ ਕੇ ਬਣਾਇਆ ਤੇ ਸੰਸਾਰ ਵਿੱਚ ਹੀ ਰਹਿ ਜਾਂਦਾ। ਇਹਦੇ ਵਿੱਚ ਆ ਕੇ ਆਤਮਾ ਨੇ ਟਿਕਣਾ ਹੁੰਦਾ ਤੇ ਆਤਮਾ ਨੇ ਚਲੇ ਜਾਣਾ ਹੁੰਦਾ। ਫਿਰ ਕਹਿੰਦੇ ਆਤਮਾ, ਜਿਸ ਜੀਵ ਦੀ ਆਤਮਾ ਨੂੰ ਕਹਿੰਦੇ ਆਵਾਗਮਨ ਪਿਆ ਰਹਿੰਦਾ, ਉਹ ਇਸ ਕਰਕੇ ਜਿਹੜੀ ਜਿਹਦੀ ਆਤਮਾ ਮਾਇਆ ਦੇ ਮੋਹ ਵਿੱਚ ਰਹਿੰਦੀ ਆ। ਜਿਹਦੀ ਆਤਮਾ ਨਾਨਕ ਜੀ ਕਹਿੰਦੇ ਪਰਮੇਸ਼ਰ ਦਾ ਹੁਕਮ ਮੰਨਦੀ ਆ, ਪਰਮੇਸ਼ਰ ਦੀ ਸੇਵਾ ਭਗਤੀ ਕਰਦੀ ਆ, ਉਹ ਤੇ ਫਿਰ ਪਰਮੇਸ਼ਰ ਵਿੱਚ ਸਮਾ ਜਾਂਦੀ ਆ, ਉਹਨੂੰ ਫਿਰ ਆਵਾਗਮਨ ਦਾ ਚੱਕਰ ਨਹੀਂ ਪੈਂਦਾ। ਜਿਹੜੀ ਮਾਇਆ ਦੇ ਮੋਹ ਵਿੱਚ ਆ, ਉਹਨੂੰ ਆਵਾ ਦਾ ਆਵਾਗਮਨ ਦਾ ਚੱਕਰ ਹੈ। ਮਹੱਲਾ ਤੀਜਾ। ਏਕੋ ਨਿਹਚਲ ਨਾਮ ਧਨ, ਹੋਰ ਧਨ ਆਵੈ ਜਾਏ। ਇਸ ਧਨ ਕੋ ਤਸਕਰ ਜੋਹਿ ਨ ਸਕਈ, ਨਾ ਉਚੱਕਾ ਲੈ ਜਾਏ। ਇਹ ਹਰ ਧਨ ਜੀਐ ਸੇਤੀ ਰਵ ਰਹਿਆ, ਜੀਐ ਨਾਲੇ ਜਾਏ। ਪੂਰੇ ਗੁਰ ਤੇ ਪਾਈਐ, ਮਨਮੁਖ ਪੱਲੇ ਨਾ ਪਾਏ। ਧੰਨ ਵਪਾਰੀ ਨਾਨਕਾ, ਜਿਨਾ ਨਾਮ ਧਨ ਖੱਟਿਆ ਆਏ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਇੱਕ ਨਾਮ ਧਨ ਹੈ ਜੋ ਅਟਲ ਹੈ।
ਹੋਰ ਬਾਕੀ ਸੰਸਾਰ ਦੇ ਸਾਰੇ ਧਨ ਆਉਣ ਜਾਣ ਵਾਲੇ ਆ, ਕਦੇ ਆ ਗਏ ਕਦੇ ਚਲੇ ਗਏ। ਇਹ ਧਨ ਇਸ ਤਰ੍ਹਾਂ ਦਾ, ਇਹਨੂੰ ਕਹਿੰਦੇ ਨਾ ਤਾਂ ਚੋਰ ਮਾੜੀ ਨਜ਼ਰ ਨਾਲ ਤੱਕ ਸਕਦਾ ਤੇ ਨਾ ਹੀ ਇਹਨੂੰ ਚੋਰੀ ਕਰਕੇ ਲਿਜਾ ਸਕਦਾ। ਇਹ ਕਹਿੰਦੇ ਜਿੰਦ ਦੇ ਨਾਲ ਹੀ ਰਹਿੰਦਾ ਤੇ ਜਿੰਦ ਦੇ ਨਾਲ ਅੰਤ ਤੱਕ ਨਿਭਦਾ। ਕਹਿੰਦੇ ਇਹ ਪੂਰੇ ਗੁਰੂ ਤੋਂ ਇਹ ਧਨ ਕਹਿੰਦੇ ਇਹਦੀ ਦਾਤ ਮਿਲਦੀ ਆ। ਜਿਹੜੇ ਮਨਮੁਖ ਨੇ ਉਹਨਾਂ ਦੇ ਪੱਲੇ ਇਹ ਧਨ ਨਹੀਂ ਪੈ ਸਕਦਾ। ਇਹ ਨਾਨਕ ਜੀ ਕਹਿੰਦੇ ਨੇ ਉਹ ਵਪਾਰੀ ਧੰਨ ਨੇ ਜਿਨ੍ਹਾਂ ਨੇ ਕਹਿੰਦੇ ਸੰਸਾਰ ਵਿੱਚ ਆ ਕੇ ਇਹ ਨਾਮ ਧਨ ਖੱਟਿਆ ਤੇ ਨਾਲ ਲੈ ਗਏ, ਕਿਉਂਕਿ ਰਹਿੰਦਾ ਨਹੀਂ ਨਾ ਪਿੱਛੇ, ਨਾਲ ਜਾਂਦਾ। ਪੌੜੀ। ਮੇਰਾ ਸਾਹਿਬ ਅਤਿ ਵੱਡਾ, ਸੱਚ ਗਹਿਰ ਗੰਭੀਰਾ, ਸਭ ਜਗ ਤਿਸ ਕੈ ਵਸ ਹੈ, ਸਭ ਤਿਸ ਕਾ ਚੀਰਾ। ਗੁਰ ਪ੍ਰਸਾਦੀ ਪਾਈਐ, ਨਿਹਚਲ ਧਨ ਧੀਰਾ, ਕਿਰਪਾ ਤੇ ਹਰ ਮਨ ਵਸੈ, ਭੇਟੈ ਗੁਰ ਸੂਰਾ। ਗੁਣਵੰਤੀ ਸਾਲਾਹਿਆ, ਸਦਾ ਥਿਰ ਨਿਹਚਲ ਹਰ ਪੂਰਾ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਮੇਰਾ ਪਰਮੇਸ਼ਰ ਸਭ ਤੋਂ ਵੱਡਾ ਹੈ, ਬੜਾ ਗੰਭੀਰ ਹੈ, ਬੁੱਝਿਆ ਨਹੀਂ ਜਾ ਸਕਦਾ ਜੀਵ ਤੋਂ, ਬੜੇ ਵੱਡੇ ਹਿਰਦੇ ਵਾਲਾ ਹੈ। ਕਹਿੰਦੇ ਇਹ ਸਾਰਾ ਜੱਗ ਉਹਦੇ ਵੱਸ ਵਿੱਚ ਹੈ, ਸਾਰੇ ਉਹਦੇ ਹੁਕਮ ਦੇ ਵਿੱਚ ਹੈ। ਕਹਿੰਦੇ ਗੁਰੂ ਦੀ ਕਿਰਪਾ ਦੇ ਨਾਲ ਕਹਿੰਦੇ ਉਹਦਾ ਇਹ ਨਾਮ ਧਨ ਜੋ ਅਟੱਲ ਹੈ ਇਹ ਪਾਇਆ ਜਾਂਦਾ, ਜਿਸ ਦੇ ਨਾਲ ਜੀਵ ਨੂੰ ਧੀਰਜ ਆ ਜਾਂਦਾ। ਕਹਿੰਦੇ ਪਰਮੇਸ਼ਰ ਦੀ ਕਿਰਪਾ ਦੇ ਨਾਲ ਪਹਿਲਾਂ ਜੀਵ ਨੂੰ ਗੁਰੂ ਮਿਲਦਾ, ਫਿਰ ਗੁਰੂ ਦੀ ਕਿਰਪਾ ਸਦਕਾ ਪਰਮੇਸ਼ਰ ਦਾ ਮਿਲਾਪ ਹੁੰਦਾ। ਜਿਹੜੇ ਕਹਿੰਦੇ ਗੁਣ ਅੰਦਰ ਜਿਨ੍ਹਾਂ ਦੇ ਵਸਦੇ ਨੇ ਜੀਵਾਂ ਦੇ, ਉਹ ਕਹਿੰਦੇ ਪਰਮੇਸ਼ਰ ਦੀ ਸਿਫਤ ਸਲਾਹ ਕਰਕੇ ਉਸ ਪਰਮੇਸ਼ਰ ਨੂੰ ਪਾ ਲੈਂਦੇ ਨੇ ਜੋ ਸਦਾ ਥਿਰ ਰਹਿਣ ਵਾਲਾ ਹੈ। ਵਾਹਿਗੁਰੂ ਜੀ। ਤੇ ਉਹਦੀ ਸਿਫਤ ਸਲਾਹਨਾ ਕਰਦੇ ਨੇ, ਫਿਰ ਪਾ ਲੈਂਦੇ ਨੇ। ਸ਼ਲੋਕ ਮਹੱਲਾ ਤੀਜਾ। ਧ੍ਰਿਗ ਤਿਨਾਂ ਦਾ ਜੀਵਿਆ, ਜੋ ਹਰ ਸੁਖ ਪਰਹਰ ਤਿਆਗ ਦੇ, ਦੁਖ ਹਉਮੈ ਪਾਪ ਕਮਾਏ। ਧ੍ਰਿਗ ਤਿਨਾਂ ਦਾ ਜੀਵਿਆ, ਜੋ ਹਰ ਸੁਖ ਪਰਹਰ ਤਿਆਗ ਦੇ, ਦੁਖ ਹਉਮੈ ਪਾਪ ਕਮਾਏ। ਮਨਮੁਖ ਅਗਿਆਨੀ ਮਾਇਆ ਮੋਹ ਵਿਆਪੇ, ਤਿਨ ਬੂਝ ਨ ਕਾਈ ਪਾਏ। ਹਲਤ ਪਲਤ ਓਏ ਸੁਖ ਨ ਪਾਵੈ, ਅੰਤ ਗਏ ਪਛੁਤਾਏ। ਗੁਰ ਪ੍ਰਸਾਦੀ ਕੋ ਨਾਮ ਧਿਆਏ, ਤਿਸ ਹਉਮੈ ਵਿੱਚੋਂ ਜਾਏ। ਨਾਨਕ ਜਿਸ ਪੂਰਬ ਹੋਵੈ ਲਿਖਿਆ, ਸੋ ਗੁਰ ਚਰਣੀ ਆਏ ਪਾਏ।
ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਜਿਨ੍ਹਾਂ ਨੇ ਕਹਿੰਦੇ ਪਰਮੇਸ਼ਰ ਨੂੰ ਮਿਲਣ ਦਾ ਆਨੰਦ ਤਿਆਗ ਦਿੱਤਾ, ਉਹ ਕਹਿੰਦੇ ਹਉਮੈ ਦੇ ਦੁੱਖ ਸਹਾਰਦੇ ਨੇ ਤੇ ਪਾਪ ਕਮਾਉਂਦੇ ਨੇ ਹਉਮੈ ਵਿੱਚ ਰਹਿ ਕੇ, ਉਹਨਾਂ ਦਾ ਜੀਣਾ ਵਿਅਰਥ ਹੈ। ਕਹਿੰਦੇ ਮਨਮੁਖ ਨੇ ਜਿਹੜੇ ਜੀਵ, ਉਹ ਪਰਮੇਸ਼ਰ ਦੇ ਨਾਮ ਵੱਲੋਂ ਅਗਿਆਨੀ ਨੇ, ਮਾਇਆ ਦੇ ਮੋਹ ਵਿੱਚ ਗਲਤਾਨ ਰਹਿੰਦੇ ਨੇ, ਉਹਨਾਂ ਨੂੰ ਜੀਵਨ ਦੀ ਅਸਲੀਅਤ ਦੀ ਸਮਝ ਨਹੀਂ ਲੱਗਦੀ ਕਿ ਜੀਵਨ ਹੈ ਕੀ ਤੇ ਕਿਸ ਵਾਸਤੇ ਮਿਲਿਆ। ਨਾ ਤਾਂ ਉਹਨਾਂ ਨੂੰ ਇਸ ਸੰਸਾਰ ਵਿੱਚ ਸੁੱਖ ਮਿਲਦਾ, ਨਾ ਹੀ ਫਿਰ ਪਰਮਾਤਮਾ ਦੇ ਦਰਬਾਰ ਵਿੱਚ ਕਬੂਲ ਪੈਂਦੇ ਨੇ, ਅੰਤ ਨੂੰ ਬੜਾ ਪਛਤਾਉਂਦੇ ਨੇ। ਕਹਿੰਦੇ ਗੁਰੂ ਦੀ ਕਿਰਪਾ ਦੇ ਨਾਲ ਜਿਹੜੇ ਜੀਵ ਪਰਮੇਸ਼ਰ ਦਾ ਨਾਮ ਧਿਆਉਂਦੇ ਨੇ, ਉਹਨਾਂ ਦੇ ਅੰਦਰੋਂ ਹਉਮੈ ਖਤਮ ਹੋ ਜਾਂਦੀ ਆ। ਫਿਰ ਨਾਨਕ ਜੀ ਕਹਿੰਦੇ ਜੀਵ ਦੇ ਵੀ ਕੀ ਵਸ ਹੈ, ਜਿਨ੍ਹਾਂ ਜੀਵਾਂ ਦੇ ਪੂਰਬਲੇ ਕਰਮਾਂ ਦੇ ਸੰਸਕਾਰ ਇਸ ਤਰ੍ਹਾਂ ਦੇ ਨੇ, ਉਹੀ ਕਹਿੰਦੇ ਪ- ਪਰਮੇਸ਼ਰ ਦੀ ਕਿਰਪਾ ਦੁਆਰਾ ਗੁਰੂ ਦੀ ਚਰ ਸ਼ਰਨ ਵਿੱਚ ਆਉਂਦੇ ਨੇ। ਜਿਨ੍ਹਾਂ ਦੇ ਸੰਸਕਾਰ ਨਹੀਂ ਬਣੇ ਹੋਏ, ਉਹ ਫਿਰ ਅਜੇ ਹੋਰ ਭਟਕਣਾ ਵਿੱਚ ਰਹਿੰਦੇ ਨੇ। ਮਹੱਲਾ ਤੀਜਾ। ਮਨਮੁਖ ਊਦਾ ਕੌਲ ਹੈ, ਨਾ ਤਿਸ ਭਗਤ ਨ ਨਾਉ। ਸਕਤੀ ਅੰਦਰ ਵਰਤਦਾ, ਕੂੜ ਤਿਸ ਕਾ ਹੈ ਉਪਾਉ। ਤਿਸ ਕਾ ਅੰਦਰ ਚਿੱਤ ਨ ਭਿਜਈ, ਮੁਖ ਫੀਕਾ ਆਲਾਓ। ਓਏ ਧਰਮ ਰਲਾਏ ਨਾ ਰਲਨ, ਓਨਾ ਅੰਦਰ ਕੂੜ ਸੁਆਓ। ਨਾਨਕ ਕਰਤੈ ਬਣਤ ਬਣਾਈ, ਮਨਮੁਖ ਕੂੜ ਬੋਲ ਬੋਲ ਡੁੱਬੇ, ਗੁਰਮੁਖ ਤਰੇ ਜਪ ਹਰ ਨਾਉ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਜਿਹੜਾ ਮਨਮੁਖ ਆ ਨਾ, ਉਹ ਇਸ ਤਰ੍ਹਾਂ ਹੈ ਜਿਵੇਂ ਉਲਟਾ ਪਿਆ ਕੰਵਲ ਹੋਏ। ਨਾ ਤਾਂ ਉਹਨਾਂ ਦੇ ਹਿਰਦੇ ਵਿੱਚ ਭਗਤੀ ਹੈ, ਨਾ ਹੀ ਪਰਮੇਸ਼ਰ ਦਾ ਨਾਂ ਹੈ। ਉਹ ਮਾਇਆ ਦੇ ਅੰਦਰ ਹੀ ਸਾਰਾ ਝੂਠ ਦਾ ਵਰਤ ਵਰਤਾਵਾ ਕਰਦੇ ਨੇ, ਝੂਠ ਨਾਲ ਹੀ ਉਹਨਾਂ ਦਾ ਮਤਲਬ ਹੁੰਦਾ। ਉਹਨਾਂ ਦਾ ਅੰਦਰ ਪਰਮੇਸ਼ਰ ਦੇ ਪ੍ਰੇਮ ਵਿੱਚ ਨਹੀਂ ਭਿੱਜਦਾ ਤੇ ਉਹਨਾਂ ਦੀ ਬੋਲੀ ਵੀ ਬੜੀ ਰੁੱਖੀ ਹੁੰਦੀ ਆ। ਉਹ ਕਹਿੰਦੇ ਨਾ ਤਾਂ ਧਰਮ ਦੇ ਵਿੱਚ ਨਾ ਧਰਮੀਆਂ ਦੇ ਵਿੱਚ ਰਲ ਨਹੀਂ ਸਕਦੇ, ਕਿਉਂਕਿ ਉਹਨਾਂ ਦਾ ਮਨੋਰਥ ਸਿਰਫ ਝੂਠ ਤੱਕ ਹੀ ਹੁੰਦਾ ਹੈ। ਫਿਰ ਨਾਨਕ ਜੀ ਕਹਿੰਦੇ ਨੇ ਇਹ ਪਰਮੇਸ਼ਰ ਦੀ ਖੇਡ ਹੈ, ਜਿਹੜੇ ਮਨਮੁਖ ਨੇ ਕੂੜ ਵਿੱਚ ਰਹਿੰਦੇ ਨੇ ਤੇ ਇਸ ਸੰਸਾਰ ਸਾਗਰ ਦੇ ਵਿੱਚ ਡੁੱਬ ਜਾਂਦੇ ਨੇ। ਜਿਹੜੇ ਗੁਰੂ ਦੇ ਸਨਮੁਖ ਹੋ ਕੇ ਪਰਮੇਸ਼ਰ ਦਾ ਨਾਮ ਜਪਦੇ ਨੇ, ਉਹ ਇਸ ਸੰਸਾਰ ਦੇ ਭਵਜਲ ਨੂੰ ਤਰ ਜਾਂਦੇ ਨੇ।
ਪੌੜੀ। ਬਿਨ ਬੂਝੇ ਵੱਡਾ ਫੇਰ ਪਿਆ, ਫਿਰ ਆਵੈ ਜਾਈ। ਸਤਿਗੁਰ ਕੀ ਸੇਵਾ ਨਾ ਕੀਤੀਆ, ਅੰਤ ਗਿਆ ਪਛੁਤਾਈ। ਆਪਣੀ ਕਿਰਪਾ ਕਰੇ ਗੁਰ ਪਾਈਐ, ਵਿੱਚੋਂ ਆਪ ਗਵਾਈ। ਤ੍ਰਿਸ਼ਨਾ ਭੁਖ ਵਿੱਚੋਂ ਉਤਰੈ, ਸੁਖ ਵਸੈ ਮਨ ਆਈ। ਸਦਾ ਸਦਾ ਸਾਲਾਹੀਐ, ਹਿਰਦੈ ਲਿਵ ਲਾਈ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਜਿਸ ਨੇ ਪਰਮੇਸ਼ਰ ਦੇ ਨਾਲ ਸਾਂਝ ਨਹੀਂ ਪਾਈ ਜੀਵ ਇਸਤਰੀ ਨੇ, ਉਹਨਾਂ ਨੂੰ ਆਵਾਗਮਨ ਦਾ ਚੱਕਰ ਹੈ, ਮੁੜ ਮੁੜ ਕੇ ਜੰਮਣ ਮਰਨ ਪੈਂਦਾ ਹੈ ਉਹਨਾਂ ਨੂੰ। ਉਹਨਾਂ ਨੇ ਸਤਿਗੁਰ ਦੀ ਦੱਸੀ ਹੋਈ ਪਰਮੇਸ਼ਰ ਦੀ ਸੇਵਾ ਭਗਤੀ ਨਹੀਂ ਕੀਤੀ, ਫਿਰ ਅੰਤ ਨੂੰ ਪਛਤਾਉਂਦੇ ਨੇ। ਜਿਨ੍ਹਾਂ ਤੇ ਕਹਿੰਦੇ ਪਰਮੇਸ਼ਰ ਦੀ ਕਿਰਪਾ ਹੋ ਗਈ, ਉਹ ਗੁਰੂ ਨੂੰ ਮਿਲਦੇ ਨੇ। ਗੁਰੂ ਨੂੰ ਮਿਲਿਆ ਉਹਨਾਂ ਦੇ ਅੰਦਰੋਂ ਆਪਾ ਭਾਵ ਖਤਮ ਹੋ ਜਾਂਦਾ, ਤ੍ਰਿਸ਼ਨਾ ਖਤਮ ਹੋ ਜਾਂਦੀ ਆ, ਹਉਮੈ ਖਤਮ ਹੋ ਜਾਂਦੀ ਆ, ਫਿਰ ਉਹਨਾਂ ਦੇ ਅੰਦਰ ਆਨੰਦ ਦਾ ਵਾਸਾ ਹੋ ਜਾਂਦਾ। ਕਹਿੰਦੇ ਹੇ ਹੇ ਜੀਵੋ, ਸਦਾ ਸਦਾ ਸਾਲਾਹੀਐ ਹਿਰਦੇ ਲਿਵ ਲਾਈ। ਕਹਿੰਦੇ ਉਸ ਪਰਮੇਸ਼ਰ ਨੂੰ ਸਦਾ ਹੀ ਸਿਫਤ ਸਲਾਹ ਉਹਦੀ ਕਰੋ ਤੇ ਹਿਰਦੇ ਦੇ ਵਿੱਚ ਹਮੇਸ਼ਾ ਉਹਦੇ ਦੇ ਵਿੱਚ ਲੀਨਤਾ ਰੱਖੋ। ਆਪਣੇ ਹਿਰਦੇ ਵਿੱਚ ਪਰਮੇਸ਼ਰ ਲਈ ਪ੍ਰੇਮ ਉਪਜੇ ਤੇ ਹਮੇਸ਼ਾ ਹਿਰਦਾ ਪਰਮੇਸ਼ਰ ਦੇ ਵੱਲ ਝੁਕਿਆ ਰਹੇ। ਸ਼ਲੋਕ ਮਹੱਲਾ ਤੀਜਾ। ਜੇ ਸਤਿਗੁਰ ਸੇਵੇ ਆਪਣਾ, ਤਿਸਨੋ ਪੂਜੈ ਸਭ ਕੋਏ। ਸਭਨਾ ਉਪਾਵਾਂ ਸਿਰ ਉਪਾਉ ਹੈ, ਹਰ ਨਾਮ ਪ੍ਰਾਪਤ ਹੋਏ। ਅੰਤਰ ਸੀਤਲ ਸਾਤ ਵਸੈ, ਜਪ ਹਿਰਦੈ ਸਦਾ ਸੁਖ ਹੋਏ। ਅੰਮ੍ਰਿਤ ਖਾਣਾ ਅੰਮ੍ਰਿਤ ਪਹਿਨਣਾ, ਨਾਨਕ ਨਾਮ ਵਡਾਈ ਹੋਏ। ਹਾਂਜੀ ਸੰਗਤ ਜੀ, ਗੁਰੂ ਅਮਰਦਾਸ ਜੀ ਕਹਿੰਦੇ ਨੇ ਜਿਹੜੇ ਜੀਵ ਕਹਿੰਦੇ ਸਤਿਗੁਰ ਦੀ ਦੱਸੀ ਹੋਈ ਸੇਵਾ ਭਗਤੀ ਕਰਦੇ ਨੇ ਪਰਮੇਸ਼ਰ ਦੀ, ਉਹਨਾਂ ਨੂੰ ਫਿਰ ਸੰਸਾਰ ਵਿੱਚ ਆਦਰ ਮਿਲਦਾ। ਕਹਿੰਦੇ ਸਭਨਾਂ ਤੋਂ ਉੱਪਰ ਵੱਡਾ ਜਿਹੜੀ ਕਰਨੀ ਆ ਕਰਨ ਵਾਲੀ ਜੀਵ ਦੀ ਇਹ ਹੈ ਕਿ ਉਸ ਪਰਮੇਸ਼ਰ ਦੀ ਸੇਵਾ ਭਗਤੀ ਕੀਤੀ ਜਾਏ, ਗੁਰੂ ਦੇ ਸਨਮੁਖ ਰਿਹਾਂ। ਗੁਰੂ ਦੇ ਸਨਮੁਖ ਰਿਹਾਂ ਜਦੋਂ ਸੇਵਾ ਭਗਤੀ ਹੁੰਦੀ ਆ, ਫਿਰ ਪਰਮੇਸ਼ਰ ਦਾ ਨਾਮ ਪ੍ਰਾਪਤ ਹੁੰਦਾ ਜੀਵ ਨੂੰ। ਜਿਸ ਜੀਵ ਨੂੰ ਪਰਮੇਸ਼ਰ ਦਾ ਨਾਮ ਪ੍ਰਾਪਤ ਹੋ ਗਿਆ, ਉਹਦੇ ਅੰਦਰ ਠੰਡ ਵਰਤਦੀ ਹੈ ਹਿਰਦੇ ਦੇ ਵਿੱਚ ਤੇ ਉਹ ਜੀਵ ਸਦਾ ਸੁਖੀ ਰਹਿੰਦਾ ਹੈ ਕਿ ਉਹਦੇ ਅੰਦਰੋਂ ਤ੍ਰਿਸ਼ਨਾ ਦੀ ਅੱਗ, ਮਾਇਆ ਦਾ ਮੋਹ, ਵਿਕਾਰ ਸਭ ਖਤਮ ਹੋ ਜਾਂਦੇ ਨੇ।
ਉਹਦਾ ਫਿਰ ਅੰਮ੍ਰਿਤ ਹੀ ਖਾਣਾ ਹੁੰਦਾ, ਅੰਮ੍ਰਿਤ ਹੀ ਉਹਦਾ ਫਿਰ ਪਹਿਨਣਾ, ਉਹਦੀ ਖੁਰਾਕ ਤੇ ਪੁਸ਼ਾਕ ਪਰਮੇਸ਼ਰ ਦਾ ਨਾਮ ਬਣ ਜਾਂਦਾ। ਇਸ ਨਾਮ ਦੇ ਸਦਕਾ, ਨਾਮ ਦੀ ਬਰਕਤ ਦੇ ਸਦਕਾ ਉਹਨੂੰ ਫਿਰ ਬਹੁਤ ਵੱਡੀ ਵਡਿਆਈ ਮਿਲਦੀ ਆ, ਵੱਡਾ ਆਦਰ ਮਿਲਦਾ ਸੰਸਾਰ ਵਿੱਚ। ਮਹੱਲਾ ਤੀਜਾ। ਏ ਮਨ ਗੁਰ ਕੀ ਸਿੱਖ ਸੁਣ, ਹਰ ਪਾਵੈ ਗੁਣੀ ਨਿਧਾਨ। ਹਰ ਸੁਖ ਦਾਤਾ ਮਨ ਵਸੈ, ਹਉਮੈ ਜਾਏ ਗੁਮਾਨ। ਨਾਨਕ ਨਦਰੀ ਪਾਈਐ, ਤਾਂ ਅਨਦਿਨ ਲਾਗੈ ਧਿਆਨ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ, ਹੇ ਮੇਰੇ ਮਨ, ਕਹਿੰਦੇ ਗੁਰ ਕੀ ਸਿੱਖਿਆ ਸੁਣ, ਗੁਰੂ ਦੀ ਸਿੱਖਿਆ ਤੇ ਚੱਲ, ਤੇ ਜਦੋਂ ਗੁਰੂ ਦੀ ਸਿੱਖਿਆ ਤੇ ਚੱਲ ਕੇ ਉਹਦਾ ਨਾਮ ਜਪੇਂਗਾ, ਫਿਰ ਗੁਣਾਂ ਦਾ ਖਜ਼ਾਨਾ ਪਰਮੇਸ਼ਰ ਤੈਨੂੰ ਮਿਲ ਜੂਗਾ। ਜਦੋਂ ਕਹਿੰਦੇ ਉਹ ਪਰਮੇਸ਼ਰ ਮਨ ਦੇ ਵਿੱਚ ਵਸ ਜਾਂਦਾ ਜੋ ਸੁੱਖ ਦੇਣ ਵਾਲਾ ਹੈ, ਤਾਂ ਅੰਦਰੋਂ ਜੀਵ ਦੇ ਹਉਮੈ ਹੰਕਾਰ ਖਤਮ ਹੋ ਜਾਂਦਾ ਹੈ। ਫਿਰ ਨਾਨਕ ਜੀ ਕਹਿੰਦੇ ਨੇ, ਜਦੋਂ ਪਰਮੇਸ਼ਰ ਦੀ ਮਿਹਰ ਦੀ ਨਜ਼ਰ ਹੁੰਦੀ ਆ ਤਾਂ ਜੀਵ ਨੂੰ ਉਹਦਾ ਨਾਮ ਦਾਨ ਮਿਲਦਾ, ਤੇ ਇਸ ਤਰ੍ਹਾਂ ਨਾਮ ਦਾਨ ਦੀ ਕਮਾਈ ਕਰਿਆ ਜੀਵ ਦਾ ਜਿਹੜਾ ਧਿਆਨ ਆ ਉਹ ਪਰਮੇਸ਼ਰ ਵਿੱਚ ਲੱਗ ਜਾਂਦਾ। ਜਿਹੜੀ ਜੀਵ ਦੀ ਸੁਰਤ ਆ ਉਹ ਪਰਮੇਸ਼ਰ ਵਿੱਚ ਜੁੜ ਜਾਂਦੀ ਆ, ਉਹਦੀ ਨਜ਼ਰ ਸਦਕਾ, ਉਹਦੀ ਮਿਹਰ ਸਦਕਾ। ਪੌੜੀ। ਸਤ ਸੰਤੋਖ ਸਭ ਸੱਚ ਹੈ, ਗੁਰਮੁਖ ਪਵਿੱਤਾ। ਅੰਦਰੋਂ ਕਪਟ ਵਿਕਾਰ ਗਿਆ, ਮਨ ਸਹਜੇ ਜਿੱਤਾ। ਤਹ ਜੋਤ ਪ੍ਰਗਾਸ ਆਨੰਦ ਰਸ, ਅਗਿਆਨ ਗਵਿੱਤਾ। ਅਨਦਿਨ ਹਰ ਕੇ ਗੁਣ ਰਵੈ, ਗੁਣ ਪ੍ਰਗਟ ਕੀਤਾ। ਸਭਨਾ ਦਾਤਾ ਏਕ ਹੈ, ਇੱਕੋ ਹਰ ਮਿੱਤਾ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ, ਜਿਹੜੇ ਜੀਵ ਕਹਿੰਦੇ ਗੁਰੂ ਦੇ ਸਨਮੁਖ ਰਹਿ ਕੇ ਪਵਿੱਤਰ ਜੀਵਨ ਵਾਲੇ ਹੋ ਜਾਂਦੇ ਨੇ, ਉਹਨਾਂ ਦੇ ਅੰਦਰ ਸਤ ਸੰਤੋਖ ਜੋ ਸਭ ਸੱਚ ਹੈ, ਇਹ ਸਭ ਗੁਣ ਆ ਜਾਂਦੇ ਨੇ। ਉਹਨਾਂ ਦੇ ਅੰਦਰੋਂ ਕਪਟ ਵਿਕਾਰ ਸਭ ਖਤਮ ਹੋ ਜਾਂਦਾ, ਉਹ ਸਹਿਜ ਵਿੱਚ ਰਹਿ ਕੇ ਆਪਣੇ ਮਨ ਨੂੰ ਜਿੱਤ ਲੈਂਦੇ ਨੇ। ਉਹਨਾਂ ਦੇ ਅੰਦਰ ਪਰਮਾਤਮਾ ਦੀ ਜੋਤ ਪ੍ਰਗਟ ਹੋ ਜਾਂਦੀ ਹੈ, ਬੜੇ ਆਨੰਦ ਰਸ ਵਿੱਚ ਰਹਿੰਦੇ ਨੇ, ਉਹਨਾਂ ਦੇ ਅੰਦਰੋਂ ਅਗਿਆਨਤਾ ਖਤਮ ਹੋ ਜਾਂਦੀ ਆ। ਜਿਹੜੇ ਜੀਵ ਕਹਿੰਦੇ ਹਰ ਵਕਤ ਹਰ ਰੋਜ਼ ਉਸ ਪਰਮੇਸ਼ਰ ਦੇ ਗੁਣ ਗਾਉਂਦੇ ਨੇ, ਉਹਨਾਂ ਦੇ ਅੰਦਰ ਪਰਮੇਸ਼ਰ ਦੇ ਗੁਣ ਪ੍ਰਗਟ ਹੋ ਜਾਂਦੇ ਨੇ। ਨਾਨਕ ਜੀ ਕਹਿੰਦੇ ਨੇ, ਉਹ ਪਰਮੇਸ਼ਰ ਹੀ ਸਾਨੂੰ ਸਾਰਿਆਂ ਨੂੰ ਦਾਤਾਂ ਦੇਣ ਵਾਲਾ ਹੈ, ਉਹੀ ਸਾਡਾ ਸਾਰਿਆਂ ਦਾ ਸਦਾ ਦਾ ਮਿੱਤਰ ਹੈ।
ਸ਼ਲੋਕ ਮਹੱਲਾ ਤੀਜਾ। ਬ੍ਰਹਮ ਬਿੰਦੈ ਸੋ ਬ੍ਰਾਹਮਣ ਕਹੀਐ, ਜੇ ਅਨਦਿਨ ਹਰ ਲਿਵ ਲਾਏ। ਸਤਿਗੁਰ ਪੁੱਛੈ ਸੱਚ ਸੰਜਮ ਕਮਾਵੈ, ਹਉਮੈ ਰੋਗ ਤਿਸ ਜਾਏ। ਹਰ ਗੁਣ ਗਾਵੈ ਗੁਣ ਸੰਗ੍ਰਹਿ, ਜੋਤੀ ਜੋਤ ਮਿਲਾਏ। ਇਸ ਜੁਗ ਮੈਂ ਕੋ ਵਿਰਲਾ ਬ੍ਰਹਮ ਗਿਆਨੀ, ਜੇ ਹਉਮੈ ਮੇਟ ਸਮਾਏ। ਨਾਨਕ ਤਿਸਨੋ ਮਿਲਿਆ ਸਦਾ ਸੁਖ ਪਾਈਐ, ਜੇ ਅਨਦਿਨ ਹਰ ਨਾਮ ਧਿਆਏ। ਹਾਂਜੀ ਸੰਗਤ ਜੀ, ਗੁਰੂ ਅਮਰਦਾਸ ਜੀ ਕਹਿੰਦੇ ਨੇ ਜੋ ਜੀਵ ਪਰਮੇਸ਼ਰ ਦੇ ਨਾਲ ਜਾਣ ਪਹਿਚਾਣ ਹੁੰਦੀ ਆ, ਜਿਹੜਾ ਜੀਵ ਪਰਮੇਸ਼ਰ ਨੂੰ ਜਾਣ ਲੈਂਦਾ ਉਹਨੂੰ ਹੀ ਕਹਿੰਦੇ ਬ੍ਰਾਹਮਣ ਕਹਿਣਾ ਚਾਹੀਦਾ, ਜਿਹਦੀ ਸੁਰਤ ਹਮੇਸ਼ਾ ਪਰਮੇਸ਼ਰ ਦੇ ਚਰਨਾਂ ਵਿੱਚ ਜੁੜੀ ਰਹਿੰਦੀ ਆ। ਜਿਹੜਾ ਜੀਵ ਕਹਿੰਦੇ ਸਤਿਗੁਰ ਦੀ ਸਿੱਖਿਆ ਤੇ ਚੱਲ ਕੇ ਪਰਮੇਸ਼ਰ ਦੀ ਸੇਵਾ ਭਗਤੀ ਕਰਦਾ, ਉਹਦੇ ਅੰਦਰ ਸੱਚ ਆ ਜਾਂਦਾ, ਸੰਜਮ ਆ ਜਾਂਦਾ, ਉਹਦਾ ਹਉਮੈ ਦਾ ਰੋਗ ਖਤਮ ਹੋ ਜਾਂਦਾ। ਉਹ ਹਰ ਵਕਤ ਪਰਮੇਸ਼ਰ ਦੇ ਗੁਣ ਗਾਉਂਦਾ, ਪਰਮੇਸ਼ਰ ਦੇ ਗੁਣ ਗਾਇਆਂ ਉਹਦੇ ਅੰਦਰ ਗੁਣਾਂ ਦਾ ਵਾਸਾ ਹੋ ਜਾਂਦਾ, ਉਹਦੇ ਅੰਦਰ ਪਰਮੇਸ਼ਰ ਦੀ ਜੋਤ ਪ੍ਰਗਟ ਹੋ ਜਾਂਦੀ ਆ। ਹੈ ਸਭ ਦੇ ਅੰਦਰ, ਪਰ ਜੋ ਉਹਦਾ ਨਾਮ ਜਪਦੇ ਨੇ ਉੱਥੇ ਪ੍ਰਤੱਖ ਹੋ ਜਾਂਦੀ ਆ। ਉਹ ਜੀਵ ਕਹਿੰਦੇ ਸਤਿਗੁਰ ਦੀ ਸਿੱਖਿਆ ਤੇ ਚੱਲਦੇ ਨੇ। ਪਰ ਕਹਿੰਦੇ ਇਸ ਤਰ੍ਹਾਂ ਦੇ ਜਿਹੜੇ ਜੀਵ ਨੇ ਉਹ ਇੱਥੇ ਸੰਸਾਰ ਵਿੱਚ ਬਿਰਲੇ ਨੇ। ਬ੍ਰਹਮ ਗਿਆਨੀ ਜੋ ਬ੍ਰਹਮ ਨੂੰ ਜਾਣ ਲੈਂਦੇ ਨੇ ਉਹ ਵਿਰਲੇ ਨੇ। ਕਹਿੰਦੇ ਉਹ ਅੰਦਰੋਂ ਆਪਣੀ ਹਉਮੈ ਖਤਮ ਕਰਕੇ ਪਰਮੇਸ਼ਰ ਵਿੱਚ ਸਮਾ ਜਾਂਦੇ ਨੇ। ਫਿਰ ਨਾਨਕ ਜੀ ਕਹਿੰਦੇ ਨੇ ਜਿਹੜੇ ਇਸ ਤਰ੍ਹਾਂ ਦੇ ਜੀਵ ਨੇ ਨਾ, ਜਿਹੜੇ ਹਰ ਵਕਤ ਪਰਮੇਸ਼ਰ ਦਾ ਨਾਮ ਧਿਆਉਂਦੇ ਨੇ, ਉਹਨਾਂ ਨੂੰ ਮਿਲਿਆ ਸਾਨੂੰ ਜੀਵਾਂ ਨੂੰ ਵੀ ਸੁੱਖ ਮਿਲਦਾ ਹੈ। ਜੋ ਪਹਿਲਾਂ ਪਰਮੇਸ਼ਰ ਦੇ ਨਾਲ ਮਿਲਿਆ ਹੋਇਆ ਉਹਦੀ ਸੰਗਤ ਕੀਤਿਆਂ ਸਾਨੂੰ ਵੀ ਸੁੱਖ ਮਿਲਦਾ ਹੈ। ਫਿਰ ਉਹਨਾਂ ਦੀ ਸੰਗਤ ਕਰਨੀ ਚਾਹੀਦੀ ਹੈ, ਉਹਨਾਂ ਦੇ ਨਾਲ ਮੇਲ ਮਿਲਾਪ ਰੱਖਣਾ ਚਾਹੀਦਾ ਹੈ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ। ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਸਤਿਗੁਰੂ ਜੀ, ਅੱਗੇ ਤੋਂ ਸੁਮੱਤ ਦੇਣੀ ਪਰਮੇਸ਼ਰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।